है, वो सब सामने पेश किया बहुत शुक्रिया जी हूँ मैं बहुत सत्कारना सदा देना चाहगी साणयोग मुख्य अतिथि श्री भगवंत मान जी मान मान योग मुख्य पंजाब ताकि वो अपने प्रेरणा शब्दों के राही सारू संबोधन करवाद बहुत बहुत, बहुत, बहुत बहुत शुक्रिया अज इस ਲੋਜ ਯੂਨੀਵਰਸਿਟੀ ਦੇ ਵਿੱਚ ਇੱਕ ਆਪਣੀ ਕਿਸਮ ਦਾ ਨਵਾਂ ਕਲਾ ਪ੍ਰੋਗਰਾਮ ਜਿਹੜਾ ਉਹਦੀ ਸ਼ੁਰੂਆਤ ਕਰਨ ਲਈ ਇੱਥੇ ਪਹੁੰਚੇ ਹਾਂ ਇਕੱਠੇ ਹੋਏ ਹਾਂ ਸਭ ਤੋਂ ਪਹਿਲਾਂ ਮੈਂ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਿਨਿਸਟਰ ਪੰਜਾਬ ਬਲਬੀਤ ਸਿੰਘ ਜੀ ਦਾ ਡਾਕਟਰ ਬਲਬੀਤ ਜੀ ਸਾਡੇ ਇਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ डॉक्टर जय सिंह डिविजनल कमिश्नर बबलानी साहब कुलदीप सिंह जी पुलिस के बहुत ही सीनियर ऑफिसर साहबान और कानून की पढ़ाई कर रहे कानून के एक्सपर्ट जिन्हें भी इस ਖੂਬਸੂਰਤ ਐਡੀਟੋਰੀਅਮ ਦੇ ਵਿੱਚ ਪਹੁੰਚੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਜਿਸ ਤਰ੍ਹਾਂ ਮੈਂ ਇਹ ਤੋਂ ਪਹਿਲਾਂ ਬੋਲਦਿਆਂ ਦੱਸਿਆ ਗਿਆ ਕਿ ਆਪਣੀ ਕਿਸਮ ਦਾ ਇਹ ਇੱਕ ਨਵਕਲਾ ਪ੍ਰੋਗਰਾਮ ਹੈ ਜਿਹਦੇ ਵਿੱਚ ਲਗਭਗ 730 ਤੋਂ ਉੱਪਰ ਪੰਜਾਬ ਪੁਲਿਸ ਦੇ ਕਾਬਲ ਅਫਸਰ ਸਾਹਿਬਾਨ ਜਿਹੜੇ ਇਨਵੈਸਟੀਗੇਸ਼ਨ ਡਿਊਟੀ ਤੇ ਤਾਇਨਾਤ ਰਹਿੰਦੇ ਨੇ ਉਹ ਇੱਕ ਛੇ ਦਿਨ ਦਾ ਇਥੇ ਕੈਂਪ ਲਾਉਣਗੇ ਟ੍ਰੇਨਿੰਗ ਕੈਂਪ ਲੱਗੂਗਾ ਖਾਸ ਤੌਰ ਤੇ ਜਿਹਦੇ ਵਿੱਚ ਐਂਡੀਪੀਐਸ ਦੇ ਜਿਹੜੇ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜੇ ਤਸਕਰ ਨੇ ਜਾਂ ਜਿਹੜੇ ਸਮੱਗਲਰ ਨੇ ਉਹਨਾਂ ਤੇ ਪੁਖਤਾ ਕਾਰਵਾਈ ਕਰਨੀ ਹੈ ਇਹਦੀ ਟ੍ਰੇਨਿੰਗ ਦਿੱਤੀ ਜਾਊਗੀ ਤੁਹਾਡੀ ਕਾਬਲੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਬਹੁਤ ਹੀ ਕਾਬਲ ਅਫਸਰ ਹੋ ਤੁਸੀਂ ਤੁਹਾਡੀਆਂ ਬਹੁਤ ਸਾਰੀਆਂ ਟ੍ਰੇਨਿੰਗਸ ਹੋਈਆਂ ਹੋਣਗੀਆਂ ਪਰ ਇਸ ਕਿਸਮ ਦੀ ਟ੍ਰੇਨਿੰਗ ਦੀ ਜ਼ਰੂਰਤ ਇਸ ਕਰਕੇ ਪਈ ਹੈ ਕਿ ਕਿਉਂਕਿ ਜਦੋਂ ਅਪਰਾਧੀ ਅਪਡੇਟ ਹੁੰਦੇ ਰਹਿੰਦੇ ਨੇ ਨਾਲ ਨਾਲ ਫਿਰ ਪੁਲਿਸ ਨੂੰ ਵੀ ਅਪਡੇਟ ਰੱਖਣਾ ਬੜਾ ਜ਼ਰੂਰੀ ਹੈ ਉਹਨਾਂ ਕੋਲੇ ਵੀ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਉਸ ਲੈਵਲ ਦਾ ਹੋਵੇ ਕਿ ਉਹ ਮੁਕਾਬਲਾ ਕਰ ਸਕਣ ਆਮ ਤੌਰ ਤੇ ਜੋ ਗਰਾਊਂਡ ਤੋਂ ਸਾਡੇ ਕੋਲੇ ਫੀਡਬੈਕ ਆਉਂਦੀ ਸੀ ਉਹਦੇ ਵਿੱਚ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਕਹਿ ਲੋ ਜਾਂ ਸ਼ਿਕਵੇ ਕਹਿ ਲੋ ਕਿ ਜੀ ਸਾਡੇ ਪਿੰਡ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਅਸੀਂ ਥਾਣੇ ਲੈ ਜਾਂਦੇ ਆ ਫੜ ਕੇ ਪਰ ਕਾਨੂੰਨ ਇਹਨਾ ਕਮਜ਼ੋਰ ਹੈ ਜਾਂ ਇੰਨੀਆਂ ਉੱਚੇ ਪੋਲਿਸ ਨੇ ਕਿ ਅਸੀਂ ਬਾਅਦ ਚ ਆਉਂਦੇ ਆ ਪਿੰਡ ਉਹ ਪਹਿਲਾਂ ਆ ਜਾਂਦਾ ਕਿਉਂਕਿ ਜ਼ਮਾਨਤ ਹੋ ਜਾਂਦੀ ਥਾਣੇ ਚ ਜ਼ਮਾਨਤ ਹੋ ਜਾਂਦੀ ਹੈ ਜਾਂ ਫਿਰ ਪੋਲੀਟੀਕਲ ਇੰਟਰਫੀਰੈਂਸ ਬਹੁਤ ਜ਼ਿਆਦਾ ਸੀ ਜਿਹੜੀ ਕਿ ਹੁਣ ਬਿਲਕੁਲ ਬੰਦ ਕਰਤੀ ਅਸੀਂ ਕਿਸੇ ਵੀ ਸਾਡੇ ਐਮਐਲਏ ਦਾ ਮੰਤਰੀ ਦਾ ਜਾਂ ਕਿਸੇ ਚੇਅਰਮੈਨ ਦਾ ਜਾਂ ਪੋਲਿਟਿਕਲ ਬੰਦਾ ਫੋਨ ਨਹੀਂ ਤੁਹਾਨੂੰ ਆਉਂਦਾ ਹੋਊਗਾ ਕਿ ਇਹਨੂੰ ਛੱਡ ਦਿਓ ਇਹ ਆਪਣਾ ਬੰਦਾ ਹੈ ਇੱਥੇ ਪਰਚਾ ਪਾ ਦਿਓ ਇਹ ਉਹਨਾਂ ਦਾ ਬੰਦਾ ਹੈ ਫਲਾਣੇ ਦਾ ਬੰਦਾ ਹੈ ਤੁਹਾਨੂੰ ਬਿਲਕੁਲ ਫ੍ਰੀਹੈਂਡ ਦਿੱਤਾ ਗਿਆ ਇਸ ਮਾਮਲੇ 'ਚ ਸੈਂਟਰ ਸਰਕਾਰ ਨਾਲ ਵੀ ਅਸੀਂ ਮੌਕੇ ਮੌਕੇ ਤੇ ਡਿਸਕਸ਼ਨ ਕਰਦੇ ਰਹਿੰਦੇ ਆ ਕਿ NDPS ਐਕਟ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਵੇ ਕਿ ਜਿਹਦੇ ਤਹਿਤ ਜਿਹੜੇ ਨਸ਼ੇ ਨਾਲ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਉਹਨਾਂ ਨੂੰ ਆਪਣੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ ਇੱਥੇ ਹੁਣ ਜਿਹੜੀ ਟ੍ਰੇਨਿੰਗ ਆ ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ ਐਨਡੀਪੀਐਸ ਦੇ ਜਿੰਨੇ ਵੀ ਐਕਟ ਨੇ ਐਕਟ ਦੇ ਅੰਤਰਗਤ ਕਿਹੜੇ ਐਕਟ ਕਿਦੇ ਅੰਦਰ ਕਿਹੜੇ ਐਕਟ ਦੇ ਅੰਦਰ ਐਫਆਈਆਰ ਲਿਖਣੀ ਹੈ ਫਿਰ ਕਿਉਂਕਿ ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸਹਿਤਾ ਆ ਗਈ ਕੁਝ ਚੇਂਜਸ ਹੋਈਆਂ ਨੇ ਇੰਡੀਆ ਦਾ ਪੈਨਲ ਜਿਹੜਾ ਪਹਿਲਾ ਕਾਨੂੰਨ ਸੀ ਸਾਡਾ ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫ਼ਤਾ ਤੁਸੀਂ ਥੋੜਾ ਜਿਹਾ ਜੁੜੀਆਂ ਝੰਜਟ ਨੇ ਥਾਣਿਆਂ ਦੇ ਤਹਿਸੀਲਾਂ ਦੇ ਡਿਸਟ੍ਰਿਕਟ ਦੇ ਉਹਨਾਂ ਤੋਂ ਥੋੜਾ ਜਿਹਾ ਆਫ ਰਹੋਗੇ ਆਪ ਪੱਛਮ ਮਿਲੋਗੇ ਬੈਠੋਗੇ ਇਕੱਠੇ ਥੋੜਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ ਕਾਲਜ ਵਾਲਾ ਮਾਹੌਲ ਤੁਹਾਨੂੰ ਮਿਲੂਗਾ ਇਹ ਜ਼ਰੂਰੀ ਹੈ ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫ਼ਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ ਤਾਂ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜਾਈਆਂ ਤੁਸੀਂ ਪੜ੍ਹ ਕੇ ਆਏ ਹੋ ਬੜੇ ਕਾਬਿਲ ਅਫਸਰਾਂ ਵਿੱਚ ਕੋਈ ਕਾਬਲੀ ਤੇ ਸ਼ੱਕ ਨਹੀਂ ਪਰ ਨਾਲ ਦੀ ਨਾਲ ਸਮੇਂ ਦੇ ਹਾਣੀ ਹੋ ਕੇ ਚੱਲਦਾ ਵੀ ਸਮਾਂ ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ ਬਹੁਤ ਵਾਰੀ ਕਈ ਵਾਰੀ ਨਹੀਂ ਪਤਾਉਂਦਾ ਜਦੋਂ ਥਾਣਿਆਂ ਚ ਮੁੰਸ਼ੀ ਜਾਂ ਜਿਹੜੇ ਐਫ ਆਈ ਆਰ ਲਿਖਦੇ ਨੇ ਉਹਨਾਂ ਨੂੰ ਉਹ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ ਥਾਣਾ ਪੱਧਰ ਤੇ ਐਲ ਆਰ ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ ਐਫ ਆਈ ਆਰ ਲਿਖ ਸਕੋ ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੇਸ ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪ ਡੰਡਾ ਤੇ ਪੂਰੀ ਉਤਰਦੀ ਹੋਵੇ ਤੁਹਾਡੇ ਵੱਲੋਂ ਕੋਈ ਤੁਹਾਡੀ ਟੈਂਸ਼ਨ 'ਚ ਕੋਈ ਕਮੀ ਨਹੀਂ ਰਹਿੰਦੀ ਤੁਹਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਪਰ ਜਦੋਂ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਬੰਦਾ ਜਾਂ ਜਿਹੜੇ ਕਾਨੂੰਨ ਦੇ ਮਾਹਰ ਨੇ ਉਹ ਕੋਈ ਨਾ ਕੋਈ ਕਮੀ ਕੱਢ ਕੇ ਉਸ ਬੰਦੇ ਨੂੰ ਛੱਡ ਦਿੱਤਾ ਜਾਂਦਾ ਜਾਂ ਬਰੀ ਕਰ ਦਿੱਤਾ ਜਾਂਦਾ ਤਾਂ ਇਲਜ਼ਾਮ ਤੁਹਾਡੇ ਤੇ ਲੱਗਦੇ ਨੇ ਕਜੀ ਪੁਲਿਸ ਨੇ ਕੇਸ ਕਮਜ਼ੋਰ ਬਣਾਇਆ ਇਹ ਤਾਂ ਰਲੇ ਹੋਏ ਨੇ ਤਾਂ ਨਹੀਂ ਬੜਾ ਸੋਖਾ ਪੁਲਿਸ ਦਾ ਨਾਮ ਲੈਣਾ ਕਿਸੇ ਵੀ ਫੀਲਡ ਦੇ ਵਿੱਚ ਕਿਸੇ ਨਹੀਂ ਇਸ ਤਰ੍ਹਾਂ ਦੀ ਕਮੀ ਦੇ ਵਿੱਚ ਪਰ ਇਹ ਹੈ ਕਿ ਅਸੀਂ ਜਦੋਂ ਦੀ ਗਵਰਨਮੈਂਟ ਆਈ ਹੈ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਹੈ ਬਿਲਕੁਲ ਅਪਡੇਟ ਰਹੇ ਤੁਹਾਡੀਆਂ ਗੱਡੀਆਂ ਤੁਹਾਡੇ ਇਕਵਿਪਮੈਂਟਸ ਨਵੇਂ-ਨਵੇਂ ਜਿਹੜੇ ਵੀ ਜਿਵੇਂ ਐਂਟੀ ਡਰੋਨ ਸਿਸਟਮ ਆਪਾਂ ਨੇ ਲਾਂਚ ਕੀਤਾ ਹੁਣ ਬਾਰਡਰ ਤੇ ਕਿਉਂਕਿ ਜਿਹੜੇ ਡਰੱਗਸ ਐ ਉਹ ਸਾਰਾ ਉਧਰੋਂ ਹੀ ਆਉਂਦਾ ਹੈ ਬਾਰਡਰ ਪਾਰ ਤੋਂ ਤੇ ਉਧਰੋਂ ਡਰੋਨਸ ਆਉਂਦੇ ਨੇ ਜਿਨ੍ਹਾਂ ਨੂੰ ਟਰੈਕ ਕਰਨਾ ਬਹੁਤ ਮੁਸ਼ਕਲ ਐ ਖੇਤਾਂ-ਕੁੱਤਾਂ ਚ ਆ ਜਾਂਦੇ ਐ ਉੱਤਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਹੈ ਤਾਂ ਉਹ ਉੱਡਣੀ ਨਾ ਜਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਉਹ ਟਰੈਕ ਕਰ ਲਿਆ ਜਾਵੇ ਤਾਂ ਕਿ ਉਹ ਜਿਹੜੇ ਇੱਥੇ ਉਹਨਾਂ ਨੂੰ ਪਿਕ ਕਰਨ ਆਏ ਨੇ ਜ ਜਿਹੜੇ ਇੱਥੇ ਉਹਨਾਂ ਦੇ ਕੋਈ ਬੈਠੇ ਨੇ ਜਿਹੜੇ ਸ਼ਰਾਰਤੀ ਅੰਸਰ ਉਹਨਾਂ ਆਗ ਪਿਕ ਕਰ ਸਕਣ ਉਹਨਾਂ ਤੱਕ ਨਾ ਪਹੁੰਚੇ ਫਿਰ ਉਸ ਤੋਂ ਬਾਅਦ ਰੋਜ਼ਗਾਰ ਨੌਜਵਾਨ ਜਿਹੜੇ ਨੇ ਜਿ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ ਚ ਸਰਕਾਰੀ ਸੈਕਟਰ ਚ ਤਾਂ ਫਿਰ ਉਹ ਇੱਧਰ ਉੱਧਰ ਨਹੀਂ ਦੇਖਣਗੇ ਫਿਰ ਪਟਕਣਗੇ ਨਹੀਂ ਉਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ ਜਾਂ ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ 'ਚ ਜਾਣ ਉਸ ਵੇਲੇ ਖੇਡਾਂ ਵਤਨ ਪੰਜਾਬ ਦੀ ਸ਼ੁਰੂ ਕੀਤਾ ਹੈ ਬੜਾ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ 파ਟ ਹੈ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਬੇਲਾ ਮੰਨ ਸ਼ੈਤਾਨੀ ਦਾ ਕਰ ਜਦੋਂ ਥੋੜਾ ਜਿਹਾ ਵਿਲੇ ਰਹਿੰਦੇ ਨੇ ਫਿਰ ਮਾੜੀ ਸੰਗਤ ਵਾਲੇ ਬਹੁਤ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲ ਰਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ ਜੇ ਬੰਦਾ ਕੰਮ ਤੇ ਗਿਆ ਹੋਊਗਾ ਤੁਸੀਂ ਆਪਾਂ ਸਾਰੇ ਪਿੰਡਾਂ ਵਾਲੇ ਆਪਾਂ ਹੀ ਇਸ ਕਲਚਰ ਨੂੰ ਜਾਣਦੇ ਆ ਸਾਰੇ ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾ ਰਿਸ਼ਤੇਦਾਰੀਆਂ ਵਿੱਚ ਕਦੇ ਕੋਈ ਐਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਹੈ ਤੇ ਡਰੱਗ ਵੀ ਲੈਂਦਾ ਹੈ ਇਹ ਹੋ ਨਹੀਂ ਸਕਦਾ ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ ਉਹ ਘਰੇ ਆਉਂਦਾ ਬੱਚਿਆਂ ਨਾਲ ਖੇਡਦਾ ਹੈ ਖਾਣਾ ਖਾਂਦਾ ਹੈ ਸੌਂ ਜਾਂਦਾ ਹੈ ਉਹਨੇ ਅਗਲੇ ਦਿਨ ਕੰਮ ਤੇ ਜਾਣਾ ਹੁੰਦਾ ਸੋ ਰੋਜ਼ਗਾਰ ਖੇਡਾਂ ਜਾ ਉਹਨਾਂ ਨੂੰ ਕਿਸੇ ਨਾ ਕਿਸੇ ਕਿਤੇ ਆਰੇ ਲਾਇਆ ਜਾਵੇ ਤੇ ਫਿਰ ਰੀਹੈਬ ਸੈਂਟਰ ਅਤੀਜਾ ਅੱਜ ਜੀ ਅਸੀਂ ਕੈਬਨਟ ਦੇ ਵਿੱਚ ਕਾਨੂੰਨ ਪਾਸ ਕਰਕੇ ਆਏ ਆ ਕਿ ਜਿਹੜੇ ਪ੍ਰਾਈਵੇਟ ਰੀਹੈਬ ਸੈਂਟਰ ਨੇ ਉਹਨਾਂ ਬਾਰੇ ਅਕਸਰ ਸ਼ਿਕਾਇਤਾਂ ਮਿਲਦੀਆਂ ਨੇ ਕਿ ਟਾਰਚਰ ਕਰਦੇ ਨੇ ਉਹਨਾਂ ਤੇ ਅਸੀਂ ਪੂਰੀ ਬਾਜ ਅੱਖ ਉਹਨਾਂ ਤੇ ਰੱਖਾਂਗੇ ਕਿਹੜੀ ਕਿਹੜੀਆਂ ਦਵਾਈਆਂ ਦਿੰਦੇ ਨੇ ਉਹ ਕਿੰਨੀ ਮਾਤਰਾ ਚ ਦਵਾਈਆਂ ਦਿੰਦੇ ਨੇ ਉਹਦੀ ਵੀ ਸ਼ਿਕਾਇਤਾਂ ਹੁੰਦੀਆਂ ਸੀ ਕਿ ਉਹ ਇੰਨਾ ਜ਼ਿਆਦਾ ਦੇ ਦਿੰਦੇ ਨੇ ਕਿ ਪੱਕੇ ਹੀ ਬੰਦੇ ਬਾਹਰ ਜਾ ਕੇ ਵੇਚਣ ਲੱਗ ਜਾਂਦੇ ਉਹਨਾਂ ਨੂੰ ਕਈ ਬੰਦੇ ਫਿਰ ਕੀ ਹੈ ਉਹ ਇੱਕ ਇੱਕ ਨਾ ਛੱਡ ਕੇ ਦੂਜੇ ਤੇ ਲੱਗ ਜਾਂਦੇ ਆ ਤਾਂ ਕਿ ਹੌਲੀ-ਹੌਲੀ ਨਾ ਸੇਤੋ ਤਾਰ ਨਾ ਆ ਕਿ ਉਹਨੂੰ ਕਿਸੇ ਹੋਰ ਤੇ ਲਾ ਲੈਣਾ ਫਿਰ ਉਹਨਾਂ ਨੇ ਕਾਉਂਸਲਿੰਗ ਕਰਕੇ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਆ ਡਾਕਟਰ ਸਾਹਿਬ ਨੇ ਕਿਹਾ ਮੰਤਰੀ ਸਾਹਿਬ ਨੇ ਕਿ ਉਹਨਾਂ ਨੂੰ ਹੀ ਫਿਰ ਬ੍ਰਾਂਡ ਬੈਸਟਰ ਬਣਾ ਕੇ ਲੈ ਕੇ ਜਾਈਏ ਅਸੀਂ ਗੱਲ ਕਵਾਂਗੇ ਕਿਸੇ ਨੂੰ ਕਿ ਨਸ਼ਾ ਛੱਡ ਦੋ ਇਹਦੇ ਨਾਲ ਘਰ ਬਰਬਾਦ ਹੁੰਦੇ ਨੇ ਡਰੱਗ ਦੇ ਵਿੱਚ ਜ਼ਮੀਨਾਂ ਵਿਕ ਜਾਂਦੀਆਂ ਆਹੋ ਉਹਦੀ ਗੱਲ ਅਸਰ ਹੋਰ ਹੁੰਦਾ ਜੇ ਕੋਈ ਇੱਕ ਐਹਾ ਜਿਹਾ ਬੱਚਾ ਆ ਜੂਗਾ ਜਿਹੜਾ ਨਸ਼ਾ ਛੱਡ ਕੇ ਆਇਆ ਹੈ ਉਹ ਦੱਸੂਗਾ ਜਦੋਂ ਕਿਉਂਕਿ ਉਹਨੇ ਪਿੰਡੇ ਤੇ ਹੰਡਾਈ ਹੋਈ ਆ ਆਪਣੇ ਤੇ ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਜੀ ਅਸੀਂ ਇੱਕ ਐਦਾਂ ਹੀ ਕੈਂਪ ਲਾਇਆ ਨਸ਼ਾ ਛਡਾਊ ਜਿਹੜੇ ਰੀਹੈਬ ਸੈਂਟਰਾਂ ਦਾ ਕਟ ਕੀਤਾ ਤੇ ਉੱਥੇ ਬੰਦੇ ਵੀ ਆਏ ਇੱਕ ਨੌਜਵਾਨ ਮੁੰਡਾ ਆਇਆ ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਜੀ ਬੋਲ ਦਿਓ ਜੀ ਉਹ ਨਸ਼ਾ ਛੱਡਿਆ ਸੀ ਉਹਨੇ ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ ਮੇਰੇ ਕੋਲੇ 8-10 ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ ਪਰ ਮੈਂ ਇਸ ਬੁਰੀ ਲਤ ਚ ਪੈ ਗਿਆ ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦੇਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ ਬਸ ਜਿੰਮੇ ਮਰਜੀ ਚਾਹੀਦੇ ਹੋਣ ਮੈਨੂੰ ਡਰਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਤੇ ਜਿਸ ਦਿਨ ਡੈਥ ਹੋਈ ਮੈਨੂੰ ਕੋਈ ਦੁੱਖ ਨਹੀਂ ਹੋਇਆ ਕੋਈ ਮੈਂ ਰੋਇਆ ਨਹੀਂ ਪੱਥਰ ਬਣਿਆ ਹੋਇਆ ਸੀ ਮੈਂ ਇਥੋਂ ਤੱਕ ਕਿ ਮੈਂ ਥੋੜੀ ਜੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ লাশ ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲੇ ਮੈਂ ਵੀ ਐਸ ਲੈਵਲ ਤੱਕ ਮੈਂ इमोਸ਼ਨਲੈਸ ਹੋ ਗਿਆ ਸੀ ਜਮੀਨ ਸਾਰੀ ਵਿਕ ਗਈ ਕਹਿੰਦਾ ਹੁਣ ਮੈਂ ਉਸੇ ਜ਼ਮੀਨ ਤੇ ਦਿਹਾੜੀ ਕਰਦਾ ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ ਹੁਣ ਮੈਂ ਉਸ ਤੇ ਦਿਹਾੜੀ ਕਰਨ ਜਾਂਦਾ ਹਾਂ ਉਸੇ ਜ਼ਮੀਨ ਤੇ ਪਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ ਮੈਨੂੰ ਚੰਗਾ ਲੱਗ ਰਿਹਾ ਹੈ ਤੇ ਸਰਕਾਰ ਵੱਲੋਂ ਐਫਰਟਸ ਅੱਛੀਆਂ ਨੇ ਤੇ ਮੈਂ ਵਾਦਾ ਕਰਦਾ ਵੀ ਮੈਂ 2-4 ਸਾਲ ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈ ਲਵਾਂਗਾ ਮੈਂ ਉਹਦਾ ਮਾਲਕ ਫੇਰ ਬਣ ਜਾਊਂਗਾ ਮੈਂ ਇਸ ਗੱਲ ਦਾ ਅਸਰ ਜਾਂਦਾ ਜੀ ਹੋਰ ਬਹੁਤ ਸਾਰੇ ਇਹਦੇ ਨਾਲ ਇਹ ਕਹਾਣੀ ਸੁਣ ਕੇ ਉਹਦੀ ਹੋਰ ਬਹੁਤ ਸਾਰੇ ਪ੍ਰੇਰਿਤ ਹੋਣਗੇ ਸੋ ਆਪਣੇ ਜਿੰਨਾ ਵੀ ਹੁਣ ਇੱਥੇ ਰਹਿਣ ਦਾ ਵੀ ਜਿਹੜਾ ਯੂਨੀਵਰਸਿਟੀ ਕੈਂਪਸ ਵੱਲੋਂ ਜੀਸੀ ਸਾਹਿਬ ਬਹੁਤ-ਬਹੁਤ ਧੰਨਵਾਦ ਤੁਸੀਂ ਸਾਰਾ ਪ੍ਰਬੰਧ ਕਰਵਾ ਰਹੇ ਹੋ ਤੇ ਮੈਨੂੰ ਉਮੀਦ ਹੈ ਕਿ ਜਿਹੜੇ ਟ੍ਰੇਨਿੰਗ ਅਫਸਰ ਇੱਥੇ ਆਉਣਗੇ ਤੇ ਉਹ ਇੱਕ ਹਫ਼ਤੇ ਬਾਅਦ ਇੱਕ ਨਵੀਂ ਸੋਚ ਇੱਕ ਨਵਾਂ ਜਜ਼ਬਾ ਲੈ ਕੇ ਇੱਥੋਂ ਜਾਣਗੇ ਪੰਜਾਬ ਪੁਲਿਸ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਆਈਆਂ ਇਹ ਤੋਂ ਪਹਿਲਾਂ ਤੇ ਪੰਜਾਬ ਪੜ੍ਹ ਸਟਡੀ ਇਸ ਗੱਲ ਲਈ ਮੰਨੀ ਜਾਂਦੀ ਹੈ ਕਿ ਚੁਣੌਤੀਆਂ ਜਿਹੜੀਆਂ ਜਿੰਨੀਆਂ ਮਰਜ਼ੀ ਵੱਡੀਆਂ ਹੋਣ ਉਹ ਹਮੇਸ਼ਾ ਜਿੱਤ ਪ੍ਰਾਪਤ ਕਰਦੀ ਹੈ ਫਤਿਹ ਪ੍ਰਾਪਤ ਕਰਦੀ ਹੈ ਤੇ ਇਹ ਵੀ ਇਹਨੂੰ ਵੀ ਇੱਕ ਚੜ੍ਹਤੀ ਮੰਨੀ ਆਪਾਂ ਕਿਉਂਕਿ ਇਹ ਵੀ ਇੱਕ ਨਸਲਕੁਸ਼ੀ ਦਾ ਇੱਕ ਸਾਜ਼ਿਸ਼ ਕਹਿ ਲੋ ਜਾਇ ਇਹਨੂੰ ਜਾਂ ਤਰੀਕਾ ਕਹਿ ਲੋ ਤੇ ਆਪਾਂ ਪੁਲਿਸ ਦੇ ਵਿੱਚ ਭਰਤੀਆਂ ਜਿਹੜੀਆਂ ਉਹ ਵੀ ਹੁਣ ਅਸੀਂ ਖੋਲੀਆਂ ਨੇ ਹਰ ਸਾਲ 2300 ਦੇ ਕਰੀਬ ਰਿਟਾਇਰਮੈਂਟਸ ਨੇ ਉਹ ਸਾਰੀਆਂ ਉਸੇ ਸਾਲ ਹੀ ਭਰੀਆਂ ਜਾਂਦੀਆਂ ਪਹਿਲਾਂ ਚਾਰ-ਚਾਰ ਸਾਲਾਂ ਬਾਅਦ ਭਰੀਆਂ ਜਾਂਦੀਆਂ ਸੀ ਕੁਝ ਓਵਰਏਜ ਹੋ ਜਾਂਦੇ ਸੀ ਕਿਸੇ ਤੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦਾ ਸੀ ਹੁਣ ਹਰ ਸਾਲ ਜਿਹੜੀ ਅਪਡੇਟ ਪੁਲਸੋਂ ਰਹਿੰਦੀ ਹੈ ਨਵੀਆਂ ਪੋਸਟਾਂ ਵੀ ਕ੍ਰੀਏਟ ਕਰਨੀਆਂ ਨੇ 2000 ਸਨ 2000 'ਚ ਵੀ ਪੁਲਿਸ ਕੋਲ 80000 ਦੀ ਨੌਕਰੀ ਸੀ 2025 ਚ ਵੀ 80000 ਹੋ ਜਾਣਾ ਹੈ ਕਿਉਂਕਿ ਉਦੋਂ ਬਾਅਦ ਕ੍ਰਾਈਮ ਕਿੰਨਾ ਵਧ ਗਿਆ ਪਪੂਲੇਸ਼ਨ ਕਿੰਨੀ ਵਧ ਗਈ ਪਰ ਸਾਨੂੰ ਪੁਲਿਸ ਨੂੰ ਵੀ ਅਪਗ੍ਰੇਡ ਕਰਨ ਦੀ ਸਟਰੈਂਥਨ ਕਰਨ ਦੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਅਸੀਂ ਆਉਣ ਵਾਲੇ ਦਿਨਾਂ 'ਚ ਬਿਲ ਪਾਸ ਕਰ ਰਹੇ ਹਾਂ ਕਿ 10000 ਦੇ ਕਰੀਮ ਨਵੀਆਂ ਪਰਤੀਆਂ ਕਰਕੇ ਲੱਖ ਤੱਕ ਤੱਕ ਟੁਕੜੇ ਨੂੰ ਸੀ ਬੜੀ ਜਲਦੀ ਲੈ ਜਾਾਂਗੇ ਤਾਂ ਕਿ ਨਵੇਂ ਅਫਸਰਾਂ ਤੁਹਾਡੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਡੀਐਸਪੀ ਆਂਦੀਆਂ ਐਸਪੀ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਐਸਪੀ ਦੀਆਂ ਆਈਪੀਐਸ ਬਣਨ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ ਇਨਸਪੈਕਟਰਾਂ ਦੀਆਂ ਡੀਐਸਪੀ ਬਣਨ ਦੀਆਂ ਰੁਕੀਆਂ ਪਈਆਂ ਸੀ ਐਵੇਂ ਹੀ ਰੁਕੀਆਂ ਪਈਆਂ ਸੀ ਕੋਈ ਕਾਰਨ ਵੀ ਨਹੀਂ ਸੀ ਕੋਈ ਮੈਂ ਕਾਰਨ ਪੁੱਛਿਆ ਕਹਿੰਦੇ ਬਸ ਟਾਈਮ ਹੀ ਨਹੀਂ ਮਿਲਿਆ ਫਾਈਲ ਸਾਈਨ ਕਰਨ ਦਾ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਕੋਲ ਫਾਈਲਾਂ ਸਾਈਨ ਕਰਨ ਦਾ ਟਾਈਮ ਹੈ ਨਹੀਂ ਸੀ ਜੀ ਪਰ ਇੱਧਰ ਦੇਖੋ ਇੱਧਰ ਆਪਣੇ ਕੈਰੀਅਰ ਦਾ ਸਵਾਲ ਹੈ ਜ਼ਿੰਦਗੀ ਬਦਲ ਜਾਂਦੀ ਹੈ ਜਨਾਬ ਔਰ ਜਦੋਂ ਕੁਝ ਇੱਕ ਰੁਕੀ ਇੱਕ ਵੀ ਤਰੱਕੀ ਰੁਕੀ ਤਾਂ ਪਿੱਛੇ ਦੇਖੋ ਨਾ ਕਿੰਨਾ ਬੈਕਲੌਗ ਕਿੰਨਾ ਹੋ ਜਾਂਦਾ ਹੈ ਕਿਉਂਕਿ ਉਹਨਾਂ ਦੀ ਤਰੱਕੀ ਹੋਊਗੀ ਤਾਂ ਜਗ੍ਹਾ ਖਾਲੀ ਹੋਊਗੀ ਤਾਂ ਉਹਨਾਂ ਦੀ ਦੂਜਿਆਂ ਦੀ ਹੋਊਗੀ ਇੰਟਰਕਨੈਕਟਿਡ ਹੈ ਸਾਰਾ ਉਹ ਵੀ ਅਸੀਂ ਸਾਰੀਆਂ ਐਸਪੀ ਦੀਆਂ ਡੀਐਸਪੀ ਦੀਆਂ ਸਾਰੀਆਂ ਪੋਸਟਾਂ ਭਰੀਆਂ ਨੇ ਐਡੀਸ਼ਨਲ ਚਾਰजेस ਸੀਗੇ ਦੋ ਦੋ ਜ਼ਿਲ੍ਹੇ ਦੇਖਣੇ ਪੈਂਦੇ ਸੀਗੇ ਜਦਕੇ ਸਾਡੇ ਕੋਲੇ ਅਫਸਰ ਹੈਗੇ ਨੇ ਉਹਨਾਂ ਨੂੰ ਤਰੱਕੀ ਦੇ ਕੇ ਅਸੀਂ ਤੁਹਾਡੀਆਂ ਫਾਈਲਾਂ ਜਿਹੜੀਆਂ ਨੇ ਸਾਰੀਆਂ ਕਲੀਅਰ ਕੀਤੀਆਂ ਤੁਸੀਂ ਹੈਰਾਨ ਹੋ ਜਾਓਗੇ ਹੁਣ ਤੱਕ ਮੈਂ 13000 ਤੋਂ ਵੱਧ ਫਾਈਲਾਂ ਸਾਈਨ ਕਰ ਚੁੱਕਿਆ ਹਾਂ ਟੋਟਲ ਹਰ ਡਿਪਾਰਟਮੈਂਟ ਦੀਆਂ 13000 ਮੈਂ ਨਹੀਂ ਚਾਹੁੰਦਾ ਕਿ ਮੇਰੇ ਸਾਈਨਾਂ ਦੀ ਵਜ੍ਹਾ ਕਰਕੇ ਕਿਸੇ ਤਰੱਕੀ ਰੁਕ ਜੇ ਕਿਸੇ ਦੀ ਕਿਸੇ ਦਾ ਕੋਈ TDA ਪੱਤਾ ਰੁਕ ਜੇ ਕੋਈ ਮੈਂ ਜੋ ਨਾ ਤਰੱਕੀਆਂ ਕਰੋ ਸਾਰੇ ਤਰੱਕੀਆਂ ਜਦੋਂ ਤੁਸੀਂ ਅੱਦੇ ਮਨ ਨਾਲ ਜਾਓਗੇ ਡਿਊਟੀ ਤੇ ਫਿਰ ਤੁਸੀਂ ਇਨਸਾਫ ਨਹੀਂ ਕਰ ਪਾਉਗੇ ਜੋ ਤੁਹਾਨੂੰ ਪਤਾ ਯਾਰ ਮੈਂ ਡਿਜ਼ਰਵ ਉਹ ਕੁਝ ਹੋਰ ਕਰਦਾ ਪਰ ਮੈਨੂੰ ਜਿਹੜਾ ਟ੍ਰੀਟਮੈਂਟ ਕੁਝ ਹੋਰ ਮਿਲ ਰਹੀ ਹੈ ਤਾਂ ਫਿਰ ਤੁਹਾਡਾ ਮਨ ਜਿਹੜਾ ਉਹਨਾਂ 100% ਤੁਸੀਂ ਦੇ ਨਹੀਂ ਸਕਦੇ ਆਪਣੇ ਫੀਲ ਨੂੰ ਜੋ ਤੁਹਾਨੂੰ ਪਤਾ ਕਿ ਹਾਂ ਸਰਕਾਰ ਐਪਰੀਸ਼ੀਏਟ ਕਰਦੀ ਹੈ ਜਿੰਨਾ ਸਾਨੂੰ ਜੋ ਡਿਜ਼ਰਵ ਕਰਦੇ ਆਂ ਅਸੀਂ ਸਾਨੂੰ ਸਾਡੇ ਮੋਢਿਆਂ ਤੇ ਸਟਾਰ ਉਹ ਹੋਏ ਹੈਗੇ ਨੇ ਕਿ ਜਿਹੜੇ ਅਸੀਂ ਡਿਸਰਵ ਕਰਦੇ ਆ ਤਾਂ ਫਿਰ ਤੁਸੀਂ 110% ਕਰੋਗੇ ਆਪਣੇ ਫੀਲਡ ਦੇ ਵਿੱਚ ਐਕਸਟਰਾ ਟਾਈਮ ਵੀ ਡਿਊਟੀ ਕਰੋਗੇ ਕਿ ਨਹੀਂ ਯਾਰ ਅਸੀਂ ਕੁਝ ਕਰਕੇ ਦਿਖਾਉਣਾ ਜੇ ਸਾਡੇ ਤੋਂ ਸਰਕਾਰ ਉਮੀਦ ਕਰਦੀ ਹੈ ਤਾਂ ਅਸੀਂ ਉਹਨਾਂ ਉਮੀਦਾਂ ਤੇ ਪੂਰੇ ਉਤਰਨਾ ਬਹੁਤ ਸਾਰੇ ਮੈਨੂੰ ਪਰਸਨਲੀ ਜਾਣਦੇ ਨੇ ਸਾਡੇ ਜਿਹੜੇ ਪੁਲਿਸ ਦੇ ਜਿਨ੍ਹਾਂ ਵੀ ਆਫੀਸਰ ਸਹਿਬਾਨ ਨੇ ਮੈਂ ਬਹੁਤ ਬੜੀ ਕਿਤਨਾ ਕਿਤੇ ਪਹਿਲਾਂ ਐਜ਼ ਐਨ ਆਰਟਿਸਟ ਜਦੋਂ ਵੇਚਦੇ ਸੀ ਉਦੋਂ ਮਿਲਦੇ ਵੀ ਰਹੇ ਆ ਤੇ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਸਾਰਿਆਂ ਨੂੰ ਮੌਕਾ ਮਿਲੇ ਅਸੀਂ ਤਾਂ 14 15 16 17 ਵਾਲੇ ਬੈਚ ਵੀ ਸ਼ੁਰੂ ਕਰ ਰੱਖੇ ਨੇ ਕਿ ਫੀਲਡ ਦੇ ਵਿੱਚ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ ਜਨੂਨ ਹੁੰਦਾ ਕੰਮ ਕਰਨ ਦਾ ਨਹੀਂ ਤਾਂ ਲੋਬਿੰਗ 'ਚ ਹੀ ਲੰਘ ਜਾਂਦਾ ਟਾਈਮ ਉਹ ੁੱਗੜੇ ਮਾਰਦੇ ਵੀ ਕੋਈ ਨਾ ਕੋਈ ਜ਼ਗਾੜ ਲਾਈਏ ਯਾਰ ਕਿਤੇ ਨਾ ਕਿਤੇ ਜਾਈਏ ਯਾਰ ਫਿਰ ਜਦੋਂ ਜ਼ਗਾੜ ਲੱਗ ਜਾਂਦਾ ਫਿਰ ਉੱਥੇ ਰਹਿਣ ਵਾਸਤੇ ਸਰਵਾਈਵਲ ਮੋਡ 'ਚ ਆ ਜਾਂਦੇ ਆ ਬੈਠੀ ਰਹੀਏ ਯਾਰ ਕਿਤੇ ਕੋਈ ਕੋਈ ਬਦਲੀ ਨਾ ਕਰਾ ਦੇ ਕੋਈ ਉਹ ਨਾ ਕਰ ਦੇ ਇਹ ਇੰਨਾ ਚੱਕਰਾਂ ਚ ਟਾਈਮ ਚਲਾ ਜਾਂਦਾ ਸਾਰਾ ਸੋ ਇਸ ਕਰਕੇ ਫ੍ਰੀ ਹੈਂਡ ਤੁਹਾਨੂੰ ਦਿੱਤਾ ਹੋਇਆ ਫ੍ਰੀ ਮਾਈਂਡ ਹੋ ਕੇ ਤੁਸੀਂ ਡਿਊਟੀਆਂ ਕਰੋ ਰਿਜ਼ਲਟ ਦਿਓ ਰਿਜ਼ਲਟ ਦਿਓਗੇ ਤਾਂ 15 ਅਗਸਤ ਤੇ 26 ਜਨਵਰੀ ਤੇ ਪੁਲਿਸ ਮੈਡਲ ਜਪ ਤੁਹਾਡੇ ਐਨੂਅਲ ਡੇਸ ਤੇ ਤੁਹਾਡੀਆਂ ਤਰੱਕੀਆਂ ਹੋਣਗੀਆਂ ਔਰ ਜਿੰਨਾ ਵੀ ਤੁਸੀਂ ਐਫਰਟਸ ਕਰੋਗੇ ਮਨੁੱਖਤਾ ਲਈ ਮਨੁੱਖਤਾ ਲਈ ਕਿਉਂਕਿ ਤੁਹਾਡਾ ਵਰਦੀ ਜਿਹੜੀ ਹੈ ਇਹ ਇੱਕ ਫਰਜ ਮੰਗਦੀ ਹੈ ਇਹ ਫਰਜ ਨੂੰ ਆਉਣ ਵਾਸਤੇ ਤੁਸੀਂ ਸੌਆਂ ਖਾਧੀਆਂ ਹੋਈਆਂ ਤੇ ਬੜੀ ਉਮੀਦ ਹੈ ਲੋਕਾਂ ਨੂੰ ਹੁਣ ਮੈਨੂੰ ਇਹ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਿਉਂਕਿ ਨਵੇਂ ਬੈਚਸ ਆ ਰਹੇ ਨੇ ਪੜੇ ਲਿਖੇ ਮੁੰਡੇ ਆ ਰਹੇ ਨੇ ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ ਔਰ ਸਰਕਾਰਾਂ ਤਾਂ ਹੀ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ ਤੇ ਚਲੋ ਵਿੱਚੋਂ ਇੱਕ ਅੱਧਾ ਤਾਂ ਇਦਾਂ ਦਾ ਵੀ ਕਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਚਲਣੀ ਪੈ ਜਾਂਦੀ ਹੈ ਉਹਦਾ ਕੀ ਕਰ ਸਕਦੇ ਆ ਉਹ ਤਾਂ ਹਰੇਕ ਫੀਲਡ 'ਚ ਹੈਗੇ ਨੇ ਜਿਨ੍ਹਾਂ ਨੂੰ ਕਦੇ ਰੱਜ ਨਹੀਂ ਆਉਣਾ ਜਾਂ ਨੀਤਾ ਨਹੀਂ ਜਿਨ੍ਹਾਂ ਦੀਆਂ ਭਰ ਸਕਦੇ ਸਿਆਣੇ ਕਹਿੰਦੇ ਢਿੱਡ ਦਾ ਭੁੱਖਾ ਰੱਜ ਜਾਂਦਾ ਨੀਂਦ ਦਾ ਭੁੱਖਾ ਨਹੀਂ ਰੱਜਦਾ ਉਹ ਤਾਂ ਜਿੰਨੇ ਮਰਜੀ ਤੁਸੀਂ ਟੈਚੀ ਭਰ ਲਓ ਜਿੰਨੇ ਮਰਜੀ ਉਹ ਭਰ ਲਓ ਤਾਂ ਮਤਲਬ ਲక్ష్ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ ਤੇ ਉਹ ਕੈਦ ਕਰਕੇ ਜਾਓਗੇ ਕਿਥੇ ਫਿਰ ਸੋ ਇਸ ਕਰਕੇ ਉਹ ਕਹਿੰਦੇ ਆ ਕਿ ਜਿੰਨੇ ਮਰਜੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਸਭ ਕੁਝ ਇੱਥੇ ਰਹਿ ਜਾਂਦਾ ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ بڑے بڑے ਸਿਕੰਦਰ ਤੁਰ ਗਏ ਦੁਨੀਆ ਜਿੱਤਨ ਵਾਲੇ ਆਪਾਂ ਵੀ ਤੁਰ ਜਾਣਾ ਹੈ ਬਸ ਇਹ ਆ ਵੀ ਚੰਗੇ ਕੰਮ ਕਰ ਜਾਓਗੇ ਚਾਰ ਬੰਦੇ ਯਾਦ ਰੱਖ ਲੈਣਗੇ ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ ਭਾਈ ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ ਕਿਉਂਕਿ ਹਰੇ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ ਸਾਨੂੰ ਜਦੋਂ ਸੰਦੇ ਦੋ ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ ਧਰਨਾ ਦੇ ਦਿੰਦੇ ਆ ਲੋਕ ਵੀ ਯਾਰ ਨਹੀਂ ਐਦਾਂ ਦਾ ਅਫਸਰ ਨਹੀਂ ਬਦਲਣਾ ਚਾਹੀਦਾ ਜੀ ਤੇ ਕਈਆਂ ਦੀ ਬਦਲੀ ਹੋਣ ਤੇ ਖੰਡ ਪਟ ਖਲਾਉਂਦੇ ਵੀ ਸ਼ੁਕਰ ਆ ਕਹਿਣਾ ਛੁੱਟਿਆ ਇਹੋ ਜਿਹੀ ਵੀ ਹੈਗੇ ਨੇ ਸੋ ਇਸ ਕਰਕੇ ਮੈਨੂੰ ਤਾਂ ਕਿਉਂਕਿ ਮੈਂ ਬਹੁਤ ਥੱਲੋਂ ਗਰਾਊਂਡ ਚੋਂ ਆਇਆ ਤਾਂ ਮੈਨੂੰ ਸਾਰਾ ਪਤਾ ਹੈ ਇਸ ਗੱਲ ਦਾ ਤਾਂ ਕਰਕੇ ਮੈਨੂੰ ਫੈਸਲੇ ਲੈਣ ਚ ਵੀ ਸੋਖ ਰਹਿੰਦੀ ਹੈ ਕਿ ਕੋਈ ਗਰਾਉਂਡ ਲੈਵਲ ਦਾ ਜੇ ਪਤਾ ਹੋਵੇ ਫਿਰ ਕੋਈ ਦਿੱਕਤ ਨਹੀਂ ਹੁੰਦੀ ਕਿਵੇਂ ਕਿਵੇਂ ਤੁਸੀਂ ਭਰਤੀ ਹੋਏ ਹੋ ਕਿਵੇਂ ਉਹ ਤੋਂ ਬਾਅਦ ਮਿਹਨਤਾਂ ਕੀਤੀਆਂ ਨੇ ਡਿਊਟੀਆਂ ਘਰਾਂ ਤੋਂ ਦੂਰ ਲੱਗੀਆਂ ਨੇ ਤੁਹਾਡੀ ਤਾਂ ਡਿਊਟੀ ਤਾਂ ਵੀ ਕਿਉਂ ਟਾਈਮ ਨਹੀਂ ਹੈਗਾ 15 ਅਗਸਤ ਨੂੰ 26 ਜਨਵਰੀ ਨੂੰ ਦੀਵਾਲੀ ਨੂੰ ਦਸਹਿਰੇ ਨੂੰ ਆਮ ਲੋਕਾਂ ਨੂੰ ਛੁੱਟੀ ਹੁੰਦੀ ਹੈ ਤੁਹਾਡੀ ਡਿਊਟੀ ਉਸ ਦਿਨ ਸਖਤ ਹੁੰਦੀ ਹੈ ਉਸ ਦਿਨ ਹੋਰ ਜਿਆਦਾ ਸਖਤ ਡਿਊਟੀ ਹੁੰਦੀ ਹੈ ਸੋ ਹੁਣ ਛੁੱਟੀ ਦਾ ਵੀ ਪ੍ਰਬੰਧ ਕੀਤਾ ਹੈ ਵੀ ਤੁਸੀਂ ਘਰੇ ਜਾ ਸਕੋ ਬੱਚਿਆਂ ਨਾਲ ਬੈਠ ਸਕੋ ਤਾਂ ਕਿ ਤੁਹਾਨੂੰ ਡਿਊਟੀ ਕਰਨ ਵੇਲੇ ਤੁਸੀਂ ਕਿਸੇ ਟੈਨਸ਼ਨ 'ਚ ਜਾਂ ਕਿਸੇ ਡਿਪਰੈਸ਼ਨ 'ਚ ਜਾਂ ਕਿਸੇ ਮਾਨਸਿਕ ਪ੍ਰੈਸ਼ਰ ਦੇ ਥੱਲੇ ਨਾ ਰਹੋ ਫਿਰ ਉਹ ਡਿਸੀਜਨ 메ਕਿੰਗ 'ਚ ਫਰਕ ਪੈ ਜਾਂਦਾ ਉਹਦੇ ਨਾਲ ਜੇ ਤੁਸੀਂ ਕਿਸੇ ਪ੍ਰੈਸ਼ਰ 'ਚ ਹੋ ਜਾਂ ਤੁਹਾਡਾ ਧਿਆਨ ਕਿਤੇ ਹੋਰ ਹੈ ਤਾਂ ਉਹਦੇ ਨਾਲ ਡਿਸੀਜਨ 메ਕਿੰਗ ਜਿਹੜੀ ਹੈ ਉਹਤੇ ਫਰਕ ਪੈਂਦਾ ਹੈ ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਇਸ ਕੈਂਪ ਦਾ ਭਰਪੂਰ ਫਾਇਦਾ ਠਾਉਂਗੇ ਤੇ ਤੁਹਾਡੀ ਡਿਊਟੀ ਤੁਹਾਡੇ ਤੁਹਾਡੀ ਐਕਸਪਰਟਨੈਸ ਦੇ ਵਿੱਚ ਵਾਧਾ ਹੋਊਗਾ ਇਹਦੇ ਨਾਲ ਆਫੀਸਰ ਸਾਹਿਬਾਨ ਇੱਥੇ ਆਉਂਦੇ ਰਹਿਣਗੇ ਔਰ ਪੰਜਾਬ ਤੇ ਜਿਹੜੀ ਲੱਗਿਆ ਹੋਇਆ ਦਾਗ ਹੈ ਚਿੱਟੇ ਵਾਲਾ ਇਹਨੂੰ ਆਪਾਂ ਧੋਦਾਂਗੇ ਬਹੁਤ ਘੱਟ ਵੀ ਗਿਆ ਜੁੱਧਨਾ ਸ਼ਿਵਰੋ ਦੱਪ ਚੇੜਿਆ ਹੋਇਆ ਹੈ ਬਹੁਤ ਸਾਰੇ ਫੋਨ ਆਉਂਦੇ ਸਾਨੂੰ ਲੋਕਾਂ ਦੇ ਕਿ ਸਾਡੇ ਪਿੰਡ ਅਸੀਂ ਨਸ਼ਾ ਮੁਕਤ ਪਿੰਡ ਡਿਕਲੇਅਰ ਕਰਤਾ ਤੇ ਇਹਦੇ ਵਾਸਤੇ ਲੋਕ ਲਹਿਰ ਬਣਾਉਣੀ ਬੜੀ ਜ਼ਰੂਰੀ ਹੈ ਜਿਸ ਤਰ੍ਹਾਂ ਕੁਲਦੀਪ ਸਿੰਘ ਜੀ ਨੇ ਕਿਹਾ ਕੱਲੀ ਕੋਸ਼ਿਸ਼ ਤਾਂ ਨਹੀਂ ਅਸੀਂ ਪਬਲਿਕ ਨੂੰ ਵੀ ਅਪਰੀਸ਼ੀਏਟ ਕਰ ਰਹੇ ਹਾਂ ਕਿ ਤੁਸੀਂ ਲੋਕ ਕੋ ਲਹਿਰ ਬਣਾਓ ਦੱਸੋ ਸਾਨੂੰ ਕਿੱਥੇ ਕੀ ਹੋ ਰਿਹਾ ਹੈ ਅੱਗੇ ਐਕਸ਼ਨ ਲੈਣਾ ਸਾਡਾ ਕੰਮ ਹੈ ਤਾਂ ਕਿ ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਪਬਲਿਕ ਦਾ ਸਹਿਯੋਗ ਬੜਾ ਜ਼ਰੂਰੀ ਹੈ ਤੇ ਮੈਂ ਇਹੀ ਕਹਣ ਚਾਹੁੰਨ ਸੁਭ ਕਾਮਨਾਵਾਂ ਦਿੰਨਾ ਕਿ ਤੁਸੀਂ ਇਹ ਇਥੇ ਟ੍ਰੇਨਿੰਗ ਸੈਂਟਰ ਦੇ ਵਿੱਚ ਆ ਕੇ ਆਪਣੇ ਜਿਹੜੇ ਕਾਬਲੀਅਤ ਹੈ ਉਹਨੂੰ ਹੋਰ ਵਧਾਉਂਗੇ ਆਪਣੇ ਟੈਲੈਂਟ ਦੇ ਵਿੱਚ ਵਾਧਾ ਹੋਊਗਾ ਤੁਹਾਡੇ ਚ ਤੇ ਉਹ ਉਹਦਾ ਸਮਾਜ ਨੂੰ ਪੋਜ਼ਿਟਿਵ ਤਰੀਕੇ ਨਾਲ ਫਾਇਦਾ ਹੋਊਗਾ ਤੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਸਭ ਤੋਂ ਵਧੀਆ ਬ੍ਰਸ਼ ਜਿਹੜਾ ਤੁਹਾਡੇ ਹੱਥ ਚ ਹੈ ਸੋ ਰੰਗਲੇ ਪੰਜਾਬ ਚ ਬਹੁਤ ਵਧੀਆ ਰੰਗ ਜਿਹੜੇ ਨੇ ਉਹ ਤੁਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਕੇ ਆ ਜਿਹੜੀਆਂ ਸਮਾਜਿਕ ਅਲਾਮਤਾ ਨੇ ਇਹਨਾਂ ਨੂੰ ਦੂਰ ਕਰਕੇ ਤੁਸੀਂ ਰੰਗਲੇ ਪੰਜਾਬ ਦੇ ਵਿੱਚ ਹੋਰ ਰੰਗ ਭਰ ਸਕਦੇ ਹੋ ਆ ਵਿਸ਼ੂ ਆਲ ધ ਬੈਸਟ ਗੁੱਡ ਲੱਕ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਕਰਤੇ ਹਾਂ ਮੈਂ ਬੇਨਤੀ ਕਰਾਂਗੀ ਸਾਡੇ ਵਾਈਸਚੈਸ